ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ Munshifarooq ਦੀ ਸਪੈਸ਼ਲ ਰਿਪੋਰਟ। ਜ਼ਿਲ੍ਹਾ ਮਾਲੇਰਕੋਟਲਾ ਵਿੱਚੋਂ ਦੀ ਬਣ ਰਹੇ ਦਿੱਲੀ ਕਟਰਾ ਹਾਈਵੇ ਰੋਡ ਵਿੱਚ ਆਈ ਗੁਰੂ ਨਾਨਕ ਰਾਈਸ ਐਂਡ ਐਗਰੋ ਪ੍ਰੋਡਕਟਸ ਅਹਿਮਦਾਬਾਦ ਵਿੱਚ ਸ਼ੈਲਰ ਤੇ ਕਬਜ਼ਾ ਕਰਨ ਪੁੱਜੇ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਸ਼ੈਲਰ ਮਾਲਕ ਦੇ ਪਿਤਾ ਦਾ ਕਹਿਣਾ ਸੀ ਕਿ ਸਾਨੂੰ ਖੇਤੀਬਾੜੀ ਅਵਾਰਡ ਅਨੁਸਾਰ ਮੁਆਵਜ਼ਾ ਦੇ ਰਹੀ ਹੈ ਸਰਕਾਰ, ਜਦੋਂ ਕਿ ਸਾਡੇ ਜਗ੍ਹਾ ਕਮਰਸ਼ੀਅਲ ਹੈ ਤੇ ਇਸ ਵਿੱਚ ਮਸ਼ੀਨਰੀ ਲੱਗੀ ਹੋਈ ਹੈ, ਜਦੋਂ ਕਿ ਪੰਜਾਬ ਵਿੱਚ ਹੰਬੜਾ ਵਿਖੇ ਸਰਕਾਰ ਨੇ ਕਮਰਸ਼ੀਅਲ ਮੁਆਵਜ਼ਾ ਦਿੱਤਾ ਹੈ। ਇੱਥੇ ਹੀ ਬਸ ਨਹੀਂ, ਲੋਹੇ ਦੀ ਫੈਕਟਰੀ ਤੇ ਇੱਕ ਸਰੀਆ ਸੀਮੈਂਟ ਦੀ ਦੁਕਾਨ ਨੂੰ ਵੀ ਖੇਤੀਬਾੜੀ ਜ਼ਮੀਨ ਮੁਤਾਬਕ ਮੁਆਵਜ਼ਾ ਦੇਣ ਦੀ ਗੱਲ ਕਹੀ ਗਈ ਹੈ। ਇਹਨਾਂ ਕੈਮਰੇ ਅੱਗੇ ਕਿਹਾ ਤੇ ਹੋਰ ਉਹਨਾਂ ਨੇ ਕੀ ਕੁਝ ਕਿਹਾ, ਉਹਨਾਂ ਦੀ ਜ਼ੁਬਾਨੀ ਸੁਣੋ ਜੀ।
ਗੱਲ ਹੀ ਹੈ।
ਸਾਡੀ ਮੇਰਾ ਮ- ਨਾਮ ਮੁਹੰਮਦ ਅਰਸ਼ਦ।
ਹਾਂਜੀ, ਕੀ ਨਾਮ ਭਾਈ ਜਾਨ?
ਸਾਡੀ ਸਰੀਏ ਸੀਮੈਂਟ ਦੇ Golden Iron and Cement Store ਦੀ ਦੁਕਾਨ ਹੈ। ਇਹ ਨੈਸ਼ਨਲ ਹਾਈਵੇ ਦੇ ਵਿੱਚ ਰੋਡ ਦੇ ਵਿੱਚ ਬਿਲਡਿੰਗ ਆ ਰਹੀ ਹੈ। ਸਾਨੂੰ ਇਹਦਾ ਗੌਰਮੈਂਟ ਵੱਲੋਂ ਬਹੁਤ ਜ਼ਿਆਦਾ ਘੱਟ ਮੁਆਵਜ਼ਾ ਦਿੱਤਾ ਜਾਂਦਾ।
ਕਿੰਨਾ ਮੁਆਵਜ਼ਾ ਦੇ ਰਹੇ ਨੇ?
ਸਾਡੀ ਬਿਲਡਿੰਗ ਦਾ ਬਾਰਾਂ ਲੱਖ ਤਿਰਾਸੀ ਹਜ਼ਾਰ ਰੁਪਈਆ ਨੇ ਟੋਟਲ ਅਮਾਉਂਟ ਬਣਾਈ ਆ।
ਇਹ ਰੇਟ ਐਗਰੀਕਲਚਰ ਦਾ?
ਇਹ ਐਗਰੀਕਲਚਰ ਦੇ ਟੋਟਲੀ ਪੈਸੇ ਦੇ ਰਹੇ ਨੇ, ਕਮਰਸ਼ੀਅਲ ਦਾ ਕੋਈ ਕੋਈ ਪੈਸਾ ਨਹੀਂ ਦੇ ਰਿਹਾ।
ਅੱਛਾ, ਤੁ- ਤੁਹਾਡੀ ਕੀ ਮੰਗ ਆ?
ਸਾਡੀ ਮੰਗ ਆ ਸਾਨੂੰ ਸਹੀ ਤਰੀਕੇ ਨਾਲ ਸਹੀ ਜਿਹੜਾ ਸਾਡਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ, ਕਮਰਸ਼ੀਅਲ ਵਾਲਾ ਮੁਆਵਜ਼ਾ ਦਿੱਤਾ ਜਾਵੇ ਸਾਨੂੰ।
ਕਮਰਸ਼ੀਅਲ ਵਾਲਾ।
ਸਭ ਕੋਈ ਮਸ਼ੀਨਰੀ ਵਗੈਰਾ ਜੋ ਵੀ ਹੈਗਾ ਜਿਹਦਾ ਕੱਲ੍ਹ ਇਹਨਾਂ ਨੇ ਮਤਲਬ ਐਸ ਡੀ ਐਮ ਸਾਹਿਬ ਮੈਡਮ ਨੇ ਇਹਦਾ ਲੋਕ ਲਾ ਕੇ ਗਏ ਜੀ। ਅਸੀਂ ਸਾਡੇ ਦਾ ਲੋਕ ਉਹਨਾਂ ਨੇ ਖੋਲ੍ਹ ਲਿਆ ਵੀ ਇਹਨੂੰ ਮਸ਼ੀਨਰੀ ਖੋਲ੍ਹਣੀ ਬਸ ਨਹੀਂ।
ਤੁਹਾਡਾ ਕੀ ਨਾਮ ਹੈ ਤੇ ਕਿਹੜੇ ਡਿਪਾਰਟਮੈਂਟ ਤੋਂ?
ਪੀ ਡਬਲਯੂ ਚ, ਪੀ ਡਬਲਯੂ ਚ।
ਕੀ ਪੋਸਟ ਤੇ?
S D O H S D O P W D and
S D O?
Sir, ਤੁਸੀਂ ਡਿਊਟੀ ਮੈਜਿਸਟਰੇਟ ਹੋ, ਤੁਹਾਡੇ ਕੋਲ ਕੋਈ ਜਿਵੇਂ ਇਹ ਗੱਲ ਕਹਿ ਰਹੇ ਹੋ, ਇਹ ਅਵਾਰਡ ਵਾਲੀ ਗੱਲਾਂ ਤੁਹਾਡੇ ਕੋਲ ਹੈਗੀਆਂ ਤੁਸੀਂ?
ਮੈਨੂੰ ਤਾਂ ਜਿਹੜਾ ਆ ਪ੍ਰਾਪਤ ਕਰਾਇਆ ਜੀ ਇਹਨਾਂ ਨੇ ਐਸ ਡੀ ਐਮ ਦਫ਼ਤਰ ਵਾਲਿਆਂ ਨੇ, ਉਹ ਮੇਰੇ ਕੋਲ ਹੈਗਾ, ਉਹ ਤੁਹਾਨੂੰ ਮੈਂ ਭੇਜ ਦਿੰਦਾ।
ਕੀ ਨਾਮ ਹੈ ਸਰ ਤੁਹਾਡਾ?
ਬਲਰਾਜ ਸਿੰਘ।
ਨਹੀਂ, ਉਹਦੇ 'ਚ ਅਵਾਰਡ ਜਿਹੜਾ ਖੇਤੀਬਾੜੀ ਦਾ, ਦੂਜਾ ਅਵਾਰਡ ਆ।
ਇਹ ਤਾਂ ਉਹ ਇਹਦੇ ਬਾਰੇ ਮੈਨੂੰ ਨਹੀਂ ਕੋਈ, ਮੇਰੀ ਡਿਊਟੀ ਮੈਜਿਸਟਰੇਟ ਡਿਊਟੀ ਲੱਗੀ ਆ, ਮੈਨੂੰ ਅਵਾਰਡ ਬਾਰੇ ਹੈਂ ਉਹ ਤਾਂ ਐਸ ਡੀ ਐਮ ਸਾਹਿਬ ਜਾਂ ਉੱਥੋਂ ਉਹ ਦੱਸ ਸਕਦੇ ਨੇ ਨਾ ਸੰਬੰਧ ਵਿੱਚ ਜਿਹੜਾ ਅਵਾਰਡ ਹੋਇਆ।
ਐਕਵਾਇਰ ਹੋਈ ਆ ਜ਼ਮੀਨ ਸੱਤ ਵਿੱਘੇ, ਪੰਦਰਾਂ ਵਿੱਘਿਆਂ 'ਚ ਰਾਈਸ ਸੈਲਰ ਲੱਗਿਆ ਹੋਇਆ। ਸਾਨੂੰ ਜਿਹੜਾ ਇਹਦੇ ਪੈਸੇ ਮਿਲ ਰਹੇ ਆ, ਉਹ ਖੇਤੀਬਾੜੀ ਦੇ ਮਿਲ ਰਹੇ ਆ ਸਰ। ਸੈਲਰ ਦਾ ਕੋਈ ਅਵਾਰਡ ਨਹੀਂ ਬਣਿਆ ਸਰ। ਇੱਕ ਆਰ ਆਰ ਅਵਾਰਡ ਬਣਦਾ ਹੁੰਦਾ, ਰੀਸੈਟਲਮੈਂਟ ਰੀਹੈਬਿਲਿਟੇਸ਼ਨ, ਉਹ ਨਹੀਂ ਬਣਿਆ ਸਰ। ਸਾਨੂੰ ਇਹਦੇ ਇਹਦਾ ਰੁਜ਼ਗਾਰ ਮੁਹੱਈਆ ਕਰਾਉਣਾ ਹੁੰਦਾ ਸਰਕਾਰ ਨੇ। ਪੇਮੈਂਟ ਅੱਜ ਤੱਕ ਸਾਨੂੰ ਇਹਦੀ ਕੋਈ ਮਿਲੀ ਨਹੀਂ, ਨਾ ਖੇਤੀਬਾੜੀ ਦੀ ਨਾ ਦੂਸਰੀ ਸਰ। ਸਾਡਾ ਜਿਹੜਾ ਅਵਾਰਡ ਬਣਾਇਆ ਸਿਰਫ ਇਹਨਾਂ ਨੇ ਗੈਰੇਜ ਦਾ ਬਣਾਇਆ ਜੀ। ਇੱਕ ਗੈਰੇਜ ਜੋ ਪੈਂਤੀ ਹਜ਼ਾਰ ਗੱਟਾ ਸੀ, ਉਹਦੇ 'ਚ ਜੀਰੀ ਸਟੋਰ ਕਰਦੇ ਆ, ਉਹ ਆ ਸਰ। ਰਾਈਸ ਸੈਲਰ ਦਾ ਕੋਈ ਅਵਾਰਡ ਨਹੀਂ। ਸੀਨੀਅਰ ਅਫਸਰ ਆਉਂਦੇ ਆ, ਮੁਲਾਕਾਤ ਹੋਈ, ਦਸ ਵਾਰ ਮਿਲੇ, ਉਹਨਾਂ ਨੇ ਸਾਡਾ ਕੋਈ ਅਵਾਰਡ ਨਹੀਂ ਬਣਾਇਆ। ਕਹਿੰਦੇ ਆ ਤੁਸੀਂ ਆਰਬੀਟ੍ਰੇਸ਼ਨ 'ਚ ਚਲੇ ਜਾਓ, ਜੇ ਆਰਬੀਟ੍ਰੇਸ਼ਨ ਦਾ ਕੇਸ ਸੈਟਲ ਹੁੰਦਾ ਫਿਰ ਤੁਹਾਨੂੰ ਅਸੀਂ ਪੋਜੈਸ਼ਨ ਦੇਣਾ ਸਰ। ਆਹ ਦੇਖੋ ਸਾਡਾ ਕੀ ਖੰਡਿਆਇਆ ਇਹਨਾਂ ਨੇ, ਕੀ ਕੀ ਸਾਡੀਆਂ ਬੈਲਟਾਂ ਵੱਢ ਵੱਢ ਗੇਰਿਆ ਪਿਆ ਸਮਾਨ। ਇਹ ਸਰ ਡੇਢ ਕਰੋੜ ਰੁਪਏ ਦੀ ਮਸ਼ੀਨਰੀ ਆ ਸਰ। ਇਹ ਕਿਹਦੀ ਕਸਟਡੀ 'ਚ ਜਾਊਗੀ, ਸਾਨੂੰ ਇਹ ਨਹੀਂ ਪਤਾ। ਇਹਦੇ ਵਾਸਤੇ ਕਿਹੜਾ ਉਹ ਅਪੁਆਇੰਟ ਕੀਤਾ ਲੋਕਲ ਕਮਿਸ਼ਨ, ਸਾਨੂੰ ਉਹ ਨਹੀਂ ਪਤਾ। ਸਾਨੂੰ ਕੋਈ ਨੋਟਿਸ ਨਹੀਂ ਐਸ ਡੀ ਐਮ ਸਾਹਿਬ ਕਾਲਾ ਬੰਨੀਓ ਕੋਈ ਪ੍ਰੋਵਾਈਡ ਹੋਇਆ ਅਜੇ ਤੱਕ ਵੀ ਕਿਹੜੇ ਆਰਡਰ ਦੇ ਮੁਤਾਬਕ ਇਹ ਮਸ਼ੀਨਰੀ ਚੱਕੀ ਜਾਣੀ ਹੈ ਸਰ।
ਸਰਾਸਰ ਧੱਕਾ ਹੋ ਰਿਹਾ। ਕੱਲ੍ਹ ਇਹਨਾਂ ਦੇ ਮੁਲਾਜ਼ਮਾਂ ਨੇ ਆ ਕੇ ਇੱਥੇ ਜਿੰਦੇ ਤੋੜੇ ਐਨ ਐਚ I ਦੇ ਨੇ। ਹੋਰ ਅਸੀਂ ਆ ਕੇ ਗੱਲਬਾਤ ਕੀਤੀ ਤਾਂ ਸਾਨੂੰ ਅਰੈਸਟ ਕਰਾਤਾ।
ਕਿੰਨੀ ਜਗ੍ਹਾ 'ਚ ਤੁਹਾਡਾ ਸ਼ੈਲਰ ਹੈ ਜੀ ਤੇ ਕਿੰਨੀ ਜਗ੍ਹਾ ਤੁਹਾਡੀ ਕਿੰਨੀ ਇਹ ਕਿੰਨੀ ਜਗ੍ਹਾ 'ਚ ਤੁਹਾਡਾ ਸ਼ੈਲਰ ਹੈ, ਕਿੰਨੀ ਜਗ੍ਹਾ ਤੁਹਾਡੀ ਐਕਵਾਇਰ ਹੋ ਰਹੀ ਹੈ ਜੀ?
ਇਹ ਸੈਲਰ ਸਾਡਾ ਇਹ ਪੰਦਰਾਂ ਸਾਡੀ ਇਹ ਜਿਹੜੀ ਸੈਲਰ ਦੀ ਜਗ੍ਹਾ ਸਰ ਪੰਦਰਾਂ ਵਿਘੇ ਹੈ Guru Nanak rice and agro product ਦੇ ਨਾਂ ਤੇ, ਜਿਹਦੇ ਚੋਂ ਤਕਰੀਬਨ ਸੱਤ ਹਜ਼ਾਰ ਗਜ ਜਗ੍ਹਾ ਅਕਵਾਇਰ ਹੋ ਰਹੀ ਹੈ ਸਰ। ਉਹਦਾ ਸਾਨੂੰ ਕਮਰਸ਼ੀਅਲ ਮੁਆਵਜ਼ਾ ਮਿਲਣਾ ਸਰ ਦਸ ਹਜ਼ਾਰ ਰੁਪਏ ਗਜ ਦੇ ਹਿਸਾਬ ਨਾਲ ਜੀ। ਸਾਨੂੰ ਦੇ ਰਹੇ ਨੇ ਖੇਤੀਬਾੜੀ ਦਾ ਇਹ ਬਾਰਾਂ ਲੱਖ ਰੁਪਈਆ ਕਿੱਲੇ ਦੇ ਹਿਸਾਬ ਨਾਲ ਸਰ।
ਕਿੰਨਾ ਤੁਹਾਨੂੰ ਲੋਸ ਹੋ ਰਿਹਾ ਇਹਦੇ ਨਾਲ ਜੀ?
ਇਹਦੇ ਨਾਲ ਤਿੰਨ ਸਾਲ ਤੋਂ ਤਾਂ ਸਾਡਾ ਆਹ ਰਾਈਸ ਸੈਲਰ ਖੜਾ, ਜਿਹਦੇ ਨਾਲ ਚਾਲੀ ਪੰਜਾਹ ਬੰਦਿਆਂ ਦਾ ਰੁਜ਼ਗਾਰ ਚਲਿਆ ਗਿਆ ਸਰ। ਅਸੀਂ ਫੈਮਿਲੀ 'ਚ ਅਸੀਂ ਮੈਂਬਰ ਡਿਸਟਰਬ ਹੋਏ ਪਏ ਹਾਂ। ਤਿੰਨ ਸਾਲ ਤੋਂ ਸਾਡੀ ਪ੍ਰਾਪਰਟੀ ਨਾ ਤਾਂ ਕਿਤੇ ਜਾ ਰਹੀ ਹੈ, ਮਸ਼ੀਨਰੀ ਸਾਡੀ ਤਿੰਨ ਸਾਲਾਂ 'ਚ ਗਲ ਰਹੀ ਹੈ ਇੱਥੇ ਪਈ, ਨਾ ਸਾਨੂੰ ਚੱਕਣ ਦੇ ਰਹੇ ਆ, ਨਾ ਧਰਨ ਦੇ ਰਹੇ ਆ ਕੁਛ। ਆ ਕੇ ਦਸ ਬੰਦੇ ਲਿਆ ਕੇ ਜਿੰਦੇ ਤੋੜ ਦਿੰਦੇ ਆ ਸਰ ਇਹ ਸਾਡੇ।
ਕਿਹੜੀ ਕਿਹੜੀ ਤੁਹਾਡੀ ਮਸ਼ੀਨਰੀ ਖਰਾਬ ਹੋ ਗਈ?
ਆਹ ਦੇਖੋ, ਇਹਨਾਂ ਨੇ ਆ ਸਾਡੀਆਂ ਕੱਲ੍ਹ ਬੈਲਟਾਂ ਵੱਢਤੀਆਂ ਪੰਜਾਹ ਹਜ਼ਾਰ ਰੁਪਏ ਦੀਆਂ, ਉਹ ਪਈਆਂ ਨੇ ਬੈਲਟਾਂ ਵੱਢੀਆਂ। ਆਹ ਸਾਰੀ ਮਸ਼ੀਨਰੀ ਉੱਤੋਂ ਚੱਕ ਕੇ ਲੈ ਗਏ ਇਹਨਾਂ ਦੇ ਲੋਕ, ਰਾਤ ਨੂੰ ਚੋਰੀ ਕਰਾਉਂਦੇ ਆ। ਸਤਾਈ ਮੋਟਰਾਂ ਚੋਰੀ ਹੋ ਗਈਆਂ ਟੋਟਲ ਸਾਰੀਆਂ ਨਿੱਕੀਆਂ ਵੱਡੀਆਂ। ਕੰਪਰੈਸਰ ਚੋਰੀ ਹੋਇਆ ਇੱਥੋਂ, ਡੇਢ ਲੱਖ ਰੁਪਏ ਦਾ ਇਕੱਲਾ ਕੰਪਰੈਸਰ ਹੈ। ਉਧਰ ਸਾਡਾ ਸੋਟ ਸੋਟ ਟੈਕਸ ਲੱਗਿਆ ਹੋਇਆ ਜਾਪਾਨੀ ਕੰਪਨੀ ਦਾ, ਉਹ ਇਹਨਾਂ ਨੇ ਉਹ ਚਾਰ ਪੰਜ ਵਾਰੀ ਉਹ ਕਰਤਾ, ਤੋੜਤਾ। ਬਾਕੀ ਸਰ ਤੁਹਾਡੇ ਸਾਹਮਣੇ ਆ ਸਾਰਾ ਕੁਝ ਤੋੜਿਆ ਵੇ। ਕਦੇ ਰੂਲਾ ਤੋੜ ਦਿੰਦੇ ਆ, ਕਦੇ ਪੇਟੀ ਤੋੜ ਦਿੰਦੇ ਆ, ਕਦੇ ਆ ਹੁਣ ਉੱਪਰੋਂ ਸੈੱਟ ਦੀਆਂ ਚਾਦਰਾਂ ਦੇਖੋ ਸਰ, ਸੈੱਟ ਦੀਆਂ ਚਾਦਰਾਂ ਤੋੜਤੀਆਂ ਇਹਨਾਂ ਨੇ, ਉਹ ਉੱਪਰੋਂ ਸਾਰਾ ਸੈੱਟ ਤੋੜਤਾ। ਇੱਥੇ ਪੱਚੀ ਹਜ਼ਾਰ ਬੋਰੀ ਬਾਰਦਾਨਾ ਪਿਆ ਸੀ ਸਰ, ਉਹ ਤੋੜਤਾ, ਉਹ ਲੈ ਗਏ ਕਿਤੇ ਭੈਣ ਚੋ ਟਰੱਕ ਭਰ ਕੇ ਪਰਸੋਂ ਚੌਥੇ ਰਾਤ ਨੂੰ। ਆਹ ਆਹ ਜਨਰੇਟਰ ਦੇਖੋ ਚੱਲਦੀ ਹਾਲਤ ਸੀ, ਇਹ ਤੋੜਤਾ। ਉਹ ਸੋਟੈਕਸ ਜਾਪਾਨ ਤੋਂ ਮੰਗਾਇਆ ਹੋਇਆ ਹੈ, ਹਾਂਜੀ, ਉਹਦਾ ਕੋਈ ਸੋਟ ਉਹ ਨਹੀਂ ਹੈਗਾ ਸਟੈਪਲਾਈਜ਼ਰ। ਉਹਦੇ ਵਿੱਚ ਇੱਕ ਸਪਰੇਟ ਏਸੀ ਲੱਗਿਆ ਸੀ ਸਰ, ਉਹ ਨਹੀਂ ਹੈ। ਉਹਦੇ ਵਿੱਚ ਤਿੰਨ ਏਸੀ ਕੰਮ ਕਰਦੇ ਨੇ ਉਹ ਯੂਨਿਟ ਦੇ ਵਿੱਚ, ਉਹ ਤਾਂ ਇਸ ਇਸ ਟਾਈਮ ਕੋਈ ਏਸੀ ਨਹੀਂ ਹੈ। ਉਹ ਜਿਹੜੀਆਂ ਚੀਜ਼ਾਂ ਸਾਡੀਆਂ ਇਲੈਕਟ੍ਰੋਨਿਕ ਤਾਹਾਂ ਪਈਆਂ ਸੀ, ਤੋੜ ਕੇ ਲੈ ਗਏ, ਚੱਕ ਕੇ ਲੈ ਗਏ, ਮੋਟਰਾਂ ਚੱਕ ਕੇ ਲੈ ਗਏ, ਕੈਮਰੇ ਸਾਡੇ ਤੋੜਤੇ ਇਹਨਾਂ ਨੇ। ਜੇ ਅਸੀਂ ਕੋਈ ਚੀਜ਼ ਇੱਥੇ ਲਿਆ ਕੇ ਲਾਉਂਦੇ ਹਾਂ, ਕੈਮਰਾ ਵਗੈਰਾ ਸਭ ਸਭ ਸਾਫ਼ ਕਰ ਦਿੰਦੇ ਆ ਸ਼ਾਮ ਨੂੰ ਉੱਥੋਂ ਬਾਹਰ ਦੀ ਤੋੜ ਕੇ ਆ ਕੇ। ਇਹਨਾਂ ਨੂੰ ਕੀ ਅਧਿਕਾਰ ਆ ਸਾਡੇ ਜਿੰਦੇ ਤੋੜਨ ਦਾ? ਜੇ ਸੀਗਾ ਇਹਨਾਂ ਨੇ ਪੋਜੈਸ਼ਨ ਲੈਣਾ, ਸਰਕਾਰ ਨੇ ਸਾਨੂੰ ਲਿਖ ਕੇ ਦੇ, ਅਸੀਂ ਪੋਜੈਸ਼ਨ ਦੇ ਦਿੰਦੇ ਹਾਂ। ਪੋਜੈਸ਼ਨ ਅਸੀਂ ਤੁਹਾਨੂੰ ਹੁਣ ਅਸੀਂ ਖੇਤੀਬਾੜੀ ਕਰਕੇ ਤਾਂ ਸਰ ਨਹੀਂ ਦਿੰਦੇ, ਸਾਨੂੰ ਕਮਰਸ਼ੀਅਲ ਮਿਲਣਾ ਚਾਹੀਦਾ। ਕਮਰਸ਼ੀਅਲ ਸਾਡੀ ਪ੍ਰਾਪਰਟੀ ਹੈ। ਦੋ ਹਜ਼ਾਰ 'ਚ ਸਰ ਅਵਾਰਡ ਹੋਇਆ ਸੰਨ ਦੋ ਹਜ਼ਾਰ 'ਚ, ਅੱਜ ਦੋ ਹਜ਼ਾਰ ਚੌਵੀ ਚੱਲਦਾ। ਚਾਰ ਸਾਲ ਤੋਂ ਅਸੀਂ ਇਹ ਡਿਸਟਰਬ ਹੋ ਰਹੇ ਹਾਂ ਵੀ ਸਾਡਾ ਸੈਲਰ ਨਹੀਂ ਕਿਤੇ ਚੱਲ ਰਿਹਾ। ਅਸੀਂ ਇਹਨਾਂ ਨੂੰ ਕਿਹਾ ਵੀ ਜਿੰਨੀ ਆਹ ਅਕਵਾਇਰ ਹੋ ਗਈ, ਬਾਕੀ ਸਾਡੀ ਜ਼ਮੀਨ ਇੱਧਰ ਬਚਦੀ ਹੈ, ਸਾਨੂੰ ਉੱਧਰ ਸੈਲਰ ਲਾ ਲੈਣ ਦਿਓ ਦੂਜੀ ਜ਼ਮੀਨ 'ਚ। ਉਹ ਨਹੀਂ ਲਾਣ ਦਿੱਤਾ ਸਾਨੂੰ, ਕਿਸੇ ਨੇ ਪਰਮਿਸ਼ਨ ਨਹੀਂ ਦਿੱਤੀ ਸਾਨੂੰ ਸੈਲਰ ਲਾਉਣ ਦੀ। ਸਰਕਾਰ ਵੱਲੋਂ ਸਾਰੀਆਂ ਇਹ ਹਦਾਇਤਾਂ ਨੇ ਵੀ ਇਹਨਾਂ ਨੂੰ ਆਹ ਚੀਜ਼ਾਂ ਕਰਕੇ ਦੇਣੀਆਂ ਨੇ ਅਵਾਰਡ ਦੇ ਮੁਤਾਬਕ ਸਰ।
ਐਸਡੀਐਮ ਸਾਹਿਬ ਆਉਂਦੇ ਆ, ਉਹ ਧੱਕਾ ਕਰ ਲੈਂਦੇ ਆ, ਹੋਰ ਅਫਸਰ ਸਾਹਿਬ ਆਉਣ ਆਉਂਦੇ ਆ, ਉਹ ਧੱਕਾ ਕਰ ਲੈਂਦੇ ਆ। ਮੈਂ ਹਾਰਟ ਦਾ ਮਰੀਜ਼ ਆ, ਸੱਠ ਸਾਲ ਦਾ ਬੰਦਾ। ਕੱਲ ਮੈਂ ਇਹਨੂੰ ਤਿੰਨ ਵਾਰ ਗਸੀ ਪਈ ਆ ਇੱਥੇ। ਮੈਂ ਪਰਿਵਾਰ ਦਾ ਕਮਾਊ ਮੈਂਬਰ ਆ, ਜੇ ਮੈਂ ਹੀ ਇੱਥੇ ਮਰ ਗਿਆ, ਮੈਨੂੰ ਕਿਹਨੇ ਪੈਸੇ ਦੇਖਣੇ ਆ ਮੇਰੇ ਬੱਚੇ ਨੇ?
ਤੁਹਾਨੂੰ ਅਰੈਸਟ ਕਿਉਂ ਕੀਤਾ ਸੀਗਾ ਜੀ ਉਹਨਾਂ ਨੇ?
ਅਰੈਸਟ ਇਹਨਾਂ ਦੀ ਪਾਵਰ ਆ ਜੀ, ਬਸ ਦੋ ਸੌ ਵੀਹ ਚ ਅਰੈਸਟ ਕਰ ਲਓ ਜੀ, ਦੋ ਸੌ ਵੀਹ ਚ ਅਰੈਸਟ ਕਰ ਲਓ ਜੀ, ਇਹਨਾਂ ਦੀਆਂ ਪਾਵਰਾਂ ਨੇ ਸਾਹਿਬ ਦੀਆਂ। ਫਿਰ ਲੈ ਗਏ ਥਾਣੇ ਅਮਰਗੜ੍ਹ, ਉੱਥੇ ਇਨਲੀਗਲ ਰੱਖਿਆ ਦੋ ਘੰਟੇ, ਫਿਰ ਸੱਤ ਇਕਵੰਜਾ ਚ ਪੇਸ਼ ਕਰਤਾ ਰਾਤ ਅੱਠ ਵਜੇ। ਹੁਣ ਜੇ ਅਸੀਂ ਆਪਦਾ ਹੱਕ ਮੰਗਦੇ ਹਾਂ, ਆਪਦੇ ਹੱਕ ਵਾਸਤੇ ਲੜਦੇ ਹਾਂ, ਕਹਿੰਦੇ ਹਾਂ, ਤਾਂ ਸਾਡੇ ਤੇ ਪਰਚੇ ਆਉਂਦੇ ਆ। ਆ ਹੁਣ ਇੰਨੀ ਕਾਰਵਾਈ ਹੋਈ ਹੈ, ਇੰਨੀ ਫੋਰਸ ਆਈ ਹੈ, ਕੋਈ ਸਾਨੂੰ ਇੰਟੀਮੇਸ਼ਨ ਨਹੀਂ। ਆ ਕੇ ਖੋਲ੍ਹਣ ਲੱਗੇ, ਤੋੜਨ ਲੱਗੇ, ਚਾਰ ਅਫਸਰ ਆ ਗਏ। ਅਫਸਰਾਂ ਨੂੰ ਸਹੀ ਨਹੀਂ ਦੱਸਦੇ ਵੀ ਅਵਾਰਡ ਕਾਹਦਾ ਬਣਿਆ ਹੋਇਆ। ਅਫਸਰ ਸਾਹਿਬਾਨ, ਚਲੋ ਇਹਨਾਂ ਦੀ ਡਿਊਟੀ ਹੈ, ਇਹਨਾਂ ਦੀ ਮਜਬੂਰੀ ਆ ਅਫਸਰ ਸਾਹਿਬਾਨ ਦੀ, ਇਹਨਾਂ ਨੇ ਆਉਣਾ। ਜਦੋਂ ਆ ਕੇ ਅਸੀਂ ਇਹਨਾਂ ਤੋਂ ਇਹ ਚੀਜ਼ਾਂ ਪ੍ਰੋਵਾਈਡ ਕਰਾਉਣੇ ਆ ਵੀ ਦਿਓ ਸਾਨੂੰ ਸ- ਉਹਦਾ ਦਿਓ ਜਿਹੜਾ ਆਰਡਰ ਹੈ ਐਸਡੀਐਮ ਸਾਹਿਬ ਦਾ, ਉਹ ਚੀਜ਼ ਕੁਝ ਹੋਰ ਬੋਲਦੀ ਹੈ ਸਰ। ਹੈਂ, ਇਹ ਤੋਂ ਬਾਅਦ ਤਾਂ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਈਏ ਹੁਣ। ਹੈਂ, ਆਹ ਰਹਿ ਗਿਆ ਸਾਡੇ ਕੋਲੇ ਹੱਲ, ਹੋ ਜਾਂ ਸਾਡੇ ਉੱਤੋਂ ਦੀਆਂ ਗੱਡੀਆਂ ਲੰਘਾ ਦਿਓ, ਔਰ ਆਹੀ ਹੱਲ ਆ। ਪੈਸਾ ਕੋਈ ਸਾਨੂੰ ਮਿਲਿਆ ਨਹੀਂ ਅੱਜ ਤੱਕ। ਪੇਮੈਂਟ ਮਿਲਣ ਤੋਂ ਬਾਅਦ ਸਰ ਦੋ ਮਹੀਨਿਆਂ ਦਾ ਟਾਈਮ ਆ ਸਾਨੂੰ ਅੱਜ ਮਸ਼ੀਨਰੀ ਚੱਕਣ ਦਾ।
ਪੇਮੈਂਟ ਤੁਹਾਨੂੰ ਮਿਲੀ ਨਹੀਂ ਅਜੇ ਕੋਈ ਵੀ?
ਹੈਂ, ਸਾਨੂੰ ਇੱਕ ਨਾਮਾ ਪੈਸਾ ਨਹੀਂ ਅਜੇ ਤੱਕ ਪ੍ਰੋਵਾਈਡ ਪੈਸਾ ਮਿਲਿਆ।
ਕੋਈ ਤੁਹਾਨੂੰ ਨੋਟਿਸ ਦਿੱਤਾ ਹੈ?
ਇਹ ਕਿੰਨੀ ਕੁ ਤੁਹਾਡੀ ਮਸ਼ੀਨਰੀ ਹੈ ਜੀ, ਕਿੱਥੇ ਲੈ ਕੇ ਜਾ ਰਹੇ ਨੇ ਇਹ?
ਇਹ ਹੈਂ, ਸਾਨੂੰ ਤਾਂ ਇਹ ਨਹੀਂ ਪਤਾ। ਕੱਲ ਅਸੀਂ ਐਸਡੀਐਮ ਸਾਹਿਬਾਨ ਨੂੰ ਇਹ ਕੁਐਸਚਨ ਕੀਤਾ ਸੀ ਕਿ ਸਾਡੀ ਮਸ਼ੀਨਰੀ ਕਿਹਦੀ ਕਸਟਡੀ 'ਚ ਜਾ ਰਹੀ ਹੈ। ਉਹ ਮੈਨੂੰ ਕਹਿੰਦੇ ਵੀ ਫੂਡ ਸਪਲਾਈ ਦੀ ਸਟੱਡੀ ਕਸਟਡੀ 'ਚ ਜਾ ਰਹੀ ਆ। ਅਸੀਂ ਕਿਹਾ ਜੀ ਉਹਨਾਂ ਦੇ ਬੰਦੇ ਹੈਗੇ? ਕਹਿੰਦੇ ਜੀ ਉਹਨਾਂ ਦੇ ਬੰਦੇ ਅੱਜ ਤਾਂ ਅਸੀਂ ਲੈ ਕੇ ਨਹੀਂ ਆਏ। ਮੈਂ ਕਿਹਾ ਜੀ ਜਿਹਦੀ ਕਸਟਡੀ 'ਚ ਜਾ ਰਹੀ ਆ ਸਾਨੂੰ ਮਿਲਾ ਦਿਓ। ਨਹੀਂ ਜੀ। ਮੈਂ ਕਿਹਾ ਜੀ ਡੇਢ ਕਰੋੜ ਦੀ ਮਸ਼ੀਨਰੀ ਆ, ਇਲੈਕਟ੍ਰੋਨਿਕ ਮਸ਼ੀਨਰੀ ਆ, ਇੱਕ ਚੀਜ਼ ਅਗਲੇ ਨੇ ਸਾਡੀ ਐਂ ਤੋੜ ਕੇ ਛੱਡਤੀ, ਸਾਡੀ ਪੰਜਾਹ ਲੱਖ ਦਾ ਹਜਾਊ ਸੋ ਟੈਕਸ।
ਤੁਹਾਨੂੰ ਕੋਈ ਨੋਟਿਸ ਦਿੱਤਾ ਸਰਕਾਰ ਨੇ
ਨਹੀਂ ਨਹੀਂ, ਅਜੇ ਤੱਕ ਸਾਨੂੰ ਕੋਈ ਨੋਟਿਸ ਨਹੀਂ ਆਇਆ ਨਾ।
ਵੀ ਆਹ ਖਾਲੀ ਕਰ ਦਿਓ?
ਜਦੋਂ ਸਾਨੂੰ ਪੈਸੇ ਨਹੀਂ ਦਿੱਤੇ, ਪੈਸਿਆਂ ਤੋਂ ਬਾਅਦ ਨੋਟਿਸ ਆਉਣਾ ਦੋ ਮਹੀਨਿਆਂ ਬਾਅਦ। ਸਰਾਸਰ ਧੱਕਾ। ਪਿਛਲੇ ਸ਼ਨੀਵਾਰ ਸਾਨੂੰ ਬੁਲਾਇਆ ਗਿਆ ਦਫ਼ਤਰ 'ਚ, ਸਾਰੇ ਅਫਸਰ ਸਾਹਿਬਾਨ ਸੀ, ਡੀਸੀ ਸਾਹਿਬ, ਅ, ਨਾ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਐਨਐਚਆਈ ਦੇ ਅਧਿਕਾਰੀ, ਵੀਹ ਪੱਚੀ ਜਾਣੇ ਮੀਟਿੰਗ ਸੀ। ਅਸੀਂ ਆਹ ਪੰਜ ਚੀਜ਼ਾਂ ਇਹਨਾਂ ਨੂੰ ਕਹੀਆਂ ਵੀ ਸਾਡਾ ਇੱਕ ਤਾਂ ਅਵਾਰਡ ਆ ਜਿਹੜਾ ਖੇਤੀਬਾੜੀ ਦਾ ਨਹੀਂ ਹੈਗਾ ਹੋਣਾ ਚਾਹੀਦਾ, ਸਾਡਾ ਸੈਲਰ ਆ ਜੀ, ਉਹਦਾ ਅਵਾਰਡ ਕਰੋ। ਦੂਜਾ ਸਾਡੀ ਮਸ਼ੀਨਰੀ ਕਿਹਦੀ ਕਸਟਡੀ 'ਚ ਜਾਊਗੀ, ਇੰਨੀ ਮਸ਼ੀਨਰੀ ਤੁਸੀਂ ਚੱਕ ਰਹੇ ਹੋ, ਇਹਦਾ ਇੱਕ ਅਲੱਗ ਅਵਾਰਡ ਬਣਨਾ। ਇੱਕ ਰੀ ਸੈਟਲਮੈਂਟ ਤੇ ਰੀ ਸੈਟਲਮੈਂਟ ਰੀਹੈਬਲੀਮੈਂਟ ਉਹਦੇ ਤਲਕ ਇੱਕ ਅਵਾਰਡ ਬਣਨਾ ਵੀ ਇਹ ਇਹਨਾਂ ਨੇ ਸੈਲਰ ਲਾ ਕੇ ਇਹਨਾਂ ਨੂੰ ਰੁਜ਼ਗਾਰ ਪੈਦਾ ਕਰਕੇ ਦੇਣਾ। ਤਿੰਨ ਸਾਲ ਹੋ ਗਏ, ਨਾ ਸਾਨੂੰ ਕੋਈ ਰੁਜ਼ਗਾਰ ਪੈਦਾ ਕਰਕੇ ਦਿੱਤਾ।
ਇਹ ਇਹਨਾਂ ਦੀ ਜਿਹੜਾ ਇਹ ਐਨ ਐਚ I ਦਾ ਜ਼ਮੀਨ ਲੈਣ ਦਾ ਅਧਿਕਾਰ ਹੈ, ਉਹਦੇ ਵਿੱਚ ਸਾਰੀਆਂ ਚੀਜ਼ਾਂ ਇਹ ਨੋਟ ਨੇ ਜੀ। ਹੁਣ ਸਾਡਾ ਗੈਰਜ ਦਾ ਅਵਾਰਡ ਬਣਿਆ ਸਰ। ਮੈਂ ਹੰਬੜਾ ਪਿੰਡ ਦਾ ਇੱਕ ਹੰਬੜਾ ਪਿੰਡ ਸੈਲਰ ਅਕਵਾਇਰ ਹੋਇਆ ਹੰਬੜਾ ਲੁਧਿਆਣੇ 'ਚ, ਮੈਂ ਉਹਦਾ ਅਵਾਰਡ ਲੈ ਕੇ ਆਇਆ, ਸੋਲਾਂ ਕਰੋੜ ਰੁਪਏ ਦਾ ਅਵਾਰਡ ਹੋਇਆ ਉਹਦਾ। ਉਹਦੇ 'ਚ ਮਸ਼ੀਨਰੀ ਦੇ ਪੈਸੇ ਉਹਨਾਂ ਨੂੰ ਅਲੱਗ ਮਿਲੇ ਨੇ, ਹਾਂਜੀ, ਇਹਦੇ ਸ਼ੈੱਡਾਂ ਦੇ ਪੈਸੇ ਅਲੱਗ ਮਿਲੇ ਨੇ, ਜ਼ਮੀਨ ਦੇ ਪੈਸੇ ਕਮਰਸ਼ੀਅਲ ਦੇ ਹਿਸਾਬ ਨਾਲ ਦਸ ਹਜ਼ਾਰ ਰੁਪਏ ਗਜ ਉਹਨਾਂ ਨੂੰ ਮਿਲੇ ਆ। ਸਾਨੂੰ ਮਿਲ ਰਿਹਾ ਬਾਰਾਂ ਲੱਖ ਰੁਪਏ ਵਿੱਘਾ, ਵਿੱਚੋਂ ਉਹਦੇ ਪੰਜਾਹ ਹਜ਼ਾਰ ਰੁਪਏ ਟੀ ਡੀ ਐਸ ਕੱਟਿਆ ਜਾ ਰਿਹਾ ਹੈ। ਇਹ ਖੇਤੀਬਾੜੀ ਵਾਲੀ ਜ਼ਮੀਨ ਆ ਸਰ? ਜੇ ਖੇਤੀਬਾੜੀ ਵਾਲੀ ਆ, ਫਿਰ ਇੱਥੇ ਢਾਉਂਦੇ ਕਿਉਂ ਨੇ ਤੇ ਇੱਥੇ ਆ ਫਿਰ ਕਾਰਵਾਈ ਕਿਉਂ ਕਰਦੇ ਆ ਸਰ? ਸਾਡਾ ਸਾਡੀ ਤਾਂ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਇਹ ਧੱਕੇ ਨਾ ਕਰੋ। ਕਿਸੇ ਦਾ ਘਰ ਢਾਈ ਜਾਂਦੇ ਹੋ, ਕਿਸੇ ਦੀ ਫੈਕਟਰੀ ਢਾਈ ਜਾਂਦੇ ਹੋ, ਕਿਸੇ ਦੀ ਸੈਲਰ ਢਾਈ ਜਾਂਦੇ ਹੋ। ਪੈਸੇ ਦਿਓ, ਅਸੀਂ ਸਾਨੂੰ ਟਾਈਮ ਦਿਓ ਦੋ ਮਹੀਨੇ ਦਾ, ਅਸੀਂ ਲੈ ਕੇ ਨਿਕਲ ਜਾਂਗੇ ਆਪਣਾ, ਅਸੀਂ ਕਿਤੇ ਹੋਰ ਲਾਉਂਦੇ ਹੋਵਾਂਗੇ। ਤਿੰਨ ਸਾਲ ਦੇ ਅਸੀਂ ਇੱਥੇ ਬੈਠੇ ਹਾਂ, ਇਹ ਇਹਦੀ ਰਾਖੀ ਰੱਖਦੇ ਹਾਂ। ਹੁਣ ਸਾਡੀ ਇੱਥੇ ਪੰਜ ਸੱਤ ਲੱਖ ਦੀ ਚੋਰੀ ਹੋ ਗਈ, ਦੋ ਐਫ I ਆਰਾਂ ਅਮਰਗੜ੍ਹ ਥਾਣੇ 'ਚ ਹੋ ਚੁੱਕੀਆਂ ਨੇ। ਠੀਕ ਹੈ ਜੀ, ਉਹਦਾ ਨਹੀਂ ਕੋਈ ਹੱਲ ਬਣਿਆ। ਠੀਕ, ਇਹਨਾਂ ਦੇ ਅਫਸਰ ਸਾਹਿਬਾਨ ਰਿਪੋਰਟਾਂ ਬਣਾ ਕੇ ਲੱਗੇ ਨੇ, ਉਹ ਦੱਸਦੇ ਨੇ। ਹੁਣ ਇਹਨਾਂ ਦਾ ਘਰ ਕਿਹਾ ਪੈਸੇ ਖੇਤੀਬਾੜੀ ਦੇ, ਉਹਨਾਂ ਦੀ ਫੈਕਟਰੀ ਢਹੀ ਆ, ਉਹ ਖਾਨ ਸਾਹਿਬ ਫੜ ਹੋਇਆ।
ਘਰ ਹੈਗਾ ਤਿੰਨ ਕਿਲੋ ਆਪਣੇ ਦੋ ਤਿੰਨ ਕਿੱਲਿਆਂ ਦੀ ਬਾੜੀ।
ਕਿਹੜੇ ਤੋਂ ਲੇਬਰ ਵਾਲੇ ਫੜੇ ਨੇ, ਹਰ ਚੀਜ਼ ਸਾਡੇ ਕੋਲੇ। ਐਨ ਨਾ ਸਰ ਗੱਲ ਨਹੀਂ ਹੋਣੀ ਐਸਡੀਓ ਸਾਹਿਬ, ਜੇ ਤੁਸੀਂ ਕਬਜ਼ਾ।
ਗੱਲ ਸੁਣ, ਐਂ ਠੀਕ ਨਹੀਂ ਰਹਿਣਾ ਕੰਮ। ਤੁਸੀਂ ਅੰਨੀ ਗੱਲ ਹੀ ਬੋਲ ਦੋ ਕਿ ਸਾਨੂੰ ਮੁਆਵਜ਼ਾ ਘੱਟ ਮਿਲ ਰਿਹਾ, ਬਸ ਇੱਧਰ ਨੂੰ ਆ ਜਾਓ।